ਸਤਿ ਸ੍ਰੀ ਅਕਾਲ ਜੀ, ਸਭ ਠੀਕ ਠਾਕ ਹੋਵੋਗੇ। ਦੀਵਾਲੀ ਦੀਆਂ ਤਿਆਰੀਆਂ ਤਾਂ ਸਾਰੇ ਹੀ ਕਰਦੇ ਹੋਣਗੇ ਤੇ ਦੀਵਾਲੀ ਤੇ ਮਿਠਾਈਆਂ ਵੀ ਆਪਾਂ ਘਰੇ ਹੀ ਬਣਾ ਕੇ ਤਿਆਰ ਕਰਨੀਆਂ ਨੇ। ਤੇ ਚਲੋ ਆਪਾਂ ਅੱਜ ਮਠਿਆਈ ਬਣਾਉਣਾ ਸ਼ੁਰੂ ਕਰਦੇ ਹਾਂ। ਮਿਲਕ ਪਾਊਡਰ ਤੋਂ, ਨਾ ਗੈਸ ਜਲਾਉਣਾ, ਨਾ ਮਾਵਾ, ਨਾ ਚਾਸ਼ਨੀ, ਕੁਝ ਵੀ ਨਹੀਂ, ਸਿਰਫ ਆਪਾਂ 10 ਮਿੰਟ ਵਿੱਚ ਮਠਿਆਈ ਬਣਾ ਕੇ ਤਿਆਰ ਕਰਾਂਗੇ। ਤੇ ਮੈਂ ਕੁਲਵੰਤ kk bassi channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਤੇ ਚਲੋ ਆਪਾਂ ਇਸ ਮਠਿਆਈ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ, ਜੋ ਕਿ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ। ਤੁਸੀਂ ਵੀ ਇਸ ਮਠਿਆਈ ਨੂੰ ਘਰ ਵਿੱਚ ਜ਼ਰੂਰ ਬਣਾ ਕੇ ਤਿਆਰ ਕਰਿਓ। ਆਪਾਂ ਇੱਕ ਗ੍ਰਾਈਂਡਰ ਜਾਰ ਲਵਾਂਗੇ। ਇਸ ਦੇ ਵਿੱਚ ਮੈਂ ਅੱਧੀ ਕੌਲੀ ਚੀਨੀ ਦੀ ਲਈ ਹੈ, ਜੋ ਪਹਿਲਾਂ ਹੀ ਪੀਸੀ ਹੋਈ ਸੀ। ਉਸ ਦੇ ਵਿੱਚ 8-10 ਬਦਾਮ, 8-10 ਕਾਜੂ ਲਏ ਨੇ, 3 ਚਮਚ ਨਾਰੀਅਲ ਦੇ ਬੁਰਾਦੇ ਦੇ ਪਾਏ ਨੇ ਤੇ 2 ਵਿੱਚ ਇਲਾਇਚੀਆਂ ਪਾਈਆਂ ਨੇ। ਤੇ ਆਪਾਂ ਇਹਨਾਂ ਨੂੰ ਹੁਣ ਪੀਸ ਕੇ ਤਿਆਰ ਕਰ ਲਾਂਗੇ। ਇਹਨਾਂ ਦਾ ਇੱਕ ਪਾਊਡਰ ਬਣਾ ਲੈਣਾ ਹੈ। ਪਾਊਡਰ ਆਪਣਾ ਪੀਸ ਕੇ ਤਿਆਰ ਹੈ ਤੇ ਇੱਕਦਮ ਫਾਈਨ ਪਾਊਡਰ ਬਣਿਆ ਹੈ। ਇਸ ਤਰ੍ਹਾਂ ਹੀ ਆਪਾਂ ਇਸ ਨੂੰ ਪੀਸ ਕੇ ਤਿਆਰ ਕਰਨਾ ਹੈ। ਇੱਕ ਆਪਾਂ ਖਾਲੀ ਬਾਉਲ ਲਵਾਂਗੇ, ਇਹ ਸਾਰਾ ਪਾਊਡਰ ਉਸ ਦੇ ਵਿੱਚ ਪਾ ਲਾਂਗੇ। 1 ਚਮਚ ਮੈਂ ਇਹਦੇ ਵਿੱਚ ਘਿਓ ਦਾ ਪਾਇਆ ਹੈ ਤੇ ਅੱਧੀ ਕੌਲੀ ਮਿਲਕ ਪਾਊਡਰ ਦੀ ਲਈ ਹੈ। ਇਹਨਾਂ ਸਾਰਿਆਂ ਨੂੰ ਆਪਾਂ ਚੰਗੀ ਤਰ੍ਹਾਂ ਨਾਲ ਮਿਕਸ ਕਰ ਲੈਣਾ ਹੈ। 2 ਚਮਚ ਦੇ ਕਰੀਬ ਮੈਂ ਵਿੱਚ ਦੁੱਧ ਪਾਇਆ ਹੈ। ਦੁੱਧ ਨੂੰ ਆਪਾਂ ਚੰਗੀ ਤਰ੍ਹਾਂ ਨਾਲ ਵਿੱਚ ਮਿਕਸ ਕਰ ਲੈਣਾ ਤੇ ਇਹਦਾ ਆਪਾਂ ਇੱਕ ਢੋ ਬਣਾ ਕੇ ਤਿਆਰ ਕਰਾਂਗੇ। 1 ਚਮਚ ਇਹਦੇ ਵਿੱਚ ਮੈਂ ਦੁੱਧ ਦਾ ਹੋਰ ਲਿਆ ਏ। ਦੁੱਧ ਆਪਣੇ ਹਿਸਾਬ ਨਾਲ ਲੈਣਾ ਏ ਤੇ ਆਪਾਂ ਇਸ ਨੂੰ ਆਟੇ ਦੀ ਤਰ੍ਹਾਂ ਗੁੰਨ ਕੇ ਇੱਕ ਢੋ ਦੀ ਤਰ੍ਹਾਂ ਤਿਆਰ ਕਰ ਲੈਣਾ ਏ। ਢੋ ਆਪਣਾ ਬਣ ਕੇ ਬਿਲਕੁਲ ਤਿਆਰ ਆ ਤੇ ਆਪਾਂ ਇਸ ਨੂੰ ਚੰਗੀ ਤਰ੍ਹਾਂ ਪਹਿਲਾਂ ਮਸਲ ਲੈਣਾ ਏ ਤੇ ਹੁਣ ਆਪਾਂ ਇਸ ਦੇ 2 ਪਾਰਟ ਕਰ ਲਾਂਗੇ। ਇਸ ਨੂੰ ਆਪਾਂ ਬੇਲਣੇ ਦੇ ਨਾਲ ਇੱਕ ਰੋਟੀ ਵਾਂਗੂ ਬੇਲ ਲਾਂਗੇ। ਰੋਟੀ ਦੀ ਤਰ੍ਹਾਂ ਆਪਾਂ ਇਹਨੂੰ ਕਰ ਲੈਣਾ ਆ। ਰੋਟੀ ਆਪਣੀ ਬਣ ਕੇ ਤਿਆਰ ਹੈ। ਹੁਣ ਆਪਾਂ ਇਸ ਨੂੰ ਬਟਰ ਪੇਪਰ ਉੱਪਰ ਰੱਖ ਦਿੰਨੇ ਆ ਤੇ ਦੂਸਰੇ ਬਾਉਲ ਨੂੰ ਆਪਾਂ ਲੈ ਲੈਂਦੇ ਆ। ਉਹਦੇ ਵਿੱਚ 3-4 ਡ੍ਰੌਪਸ ਗ੍ਰੀਨ ਫੂਡ ਕਲਰ ਦੇ ਪਾਵਾਂਗੇ ਤੇ ਚੰਗੀ ਤਰ੍ਹਾਂ ਨਾਲ ਆਪਾਂ ਉਹਨੂੰ ਮਿਕਸ ਕਰ ਲੈਣਾ ਆ। ਕਲਰ ਆਪਣਾ ਚੰਗੀ ਤਰ੍ਹਾਂ ਨਾਲ ਮਿਕਸ ਹੋ ਗਿਆ। ਹੁਣ ਆਪਾਂ ਇਸ ਦਾ ਇੱਕ ਰੋਲ ਬਣਾ ਕੇ ਤਿਆਰ ਕਰ ਲਾਂਗੇ। ਰੋਲ ਆਪਾਂ ਤਿਆਰ ਕਰ ਲਿਆ ਏ। ਹੁਣ ਆਪਾਂ ਜਿਹੜੀ ਪਹਿਲਾਂ ਰੋਟੀ ਵੇਲ ਕੇ ਰੱਖੀ ਆ ਨਾ, ਉਸ ਨੂੰ ਲੈਂਦੇ ਆ। ਇਸ ਰੋਲ ਨੂੰ ਉਸ ਦੇ ਵਿੱਚ ਰੱਖਾਂਗੇ।
ਤੇ ਇਸ ਦੇ ਵਿੱਚ ਆਪਾਂ ਇਸ ਨੂੰ ਚੰਗੀ ਤਰ੍ਹਾਂ ਨਾਲ ਲਪੇਟ ਦੇਣਾ ਹੈ। ਪਹਿਲਾਂ ਇੱਕ ਸਾਈਡ ਤੋਂ ਕਰ ਦੇਣਾ ਆ ਤੇ ਫਿਰ ਦੂਜੀ ਸਾਈਡ ਨੂੰ ਆਪਾਂ ਨਾਲ ਮਿਲਾ ਲੈਣਾ ਆ। ਤੇ ਚੰਗੀ ਤਰ੍ਹਾਂ ਨਾਲ ਹੱਥਾਂ ਨਾਲ ਆਪਾਂ ਫਿਰ ਇਸ ਨੂੰ ਘੁਮਾ ਕੇ ਵੇਲ ਲੈਣਾ ਤਾਂ ਕਿ ਸਾਰੇ ਪਾਸਿਆਂ ਤੋਂ ਹੀ ਚੰਗੀ ਤਰ੍ਹਾਂ ਨਾਲ ਜੁੜ ਜਾਵੇ। ਸਾਰੇ ਪਾਸੇ ਇਹਦੇ ਬਟਰ ਪੇਪਰ ਲਗਾ ਕੇ ਆਪਾਂ ਇਸ ਨੂੰ ਅੱਧੇ ਘੰਟੇ ਲਈ ਫਰਿੱਜ ਵਿੱਚ ਰੱਖ ਦੇਣਾ ਹੈ। ਅੱਧਾ ਘੰਟਾ ਹੋ ਗਿਆ ਏ, ਹੁਣ ਆਪਾਂ ਇਸ ਨੂੰ ਫਰਿੱਜ ਵਿੱਚੋਂ ਬਾਹਰ ਕੱਢ ਲੈਂਦੇ ਹਾਂ ਤੇ ਆਪਾਂ ਦੇਖ ਲੈਂਦੇ ਹਾਂ। ਰੋਲ ਆਪਣਾ ਬਿਲਕੁਲ ਬਣ ਚੁੱਕਿਆ ਹੈ, ਇੱਕਦਮ ਟਾਈਟ ਹੋ ਚੁੱਕਿਆ ਹੈ। ਹੁਣ ਆਪਾਂ ਇਸ ਦੇ ਪੀਸ ਕੱਟ ਲਾਂਗੇ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਮੇਰੇ ਚੈਨਲ ਨੂੰ ਲਾਈਕ ਤੇ ਸ਼ੇਅਰ ਕਰੋ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਤਾਂ ਕਿ ਹਰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ। ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਮੇਰੀ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਤੇ ਪੀਸ ਆਪਾਂ ਸਾਰੇ ਕੱਟ ਕੇ ਤਿਆਰ ਕਰ ਲਏ ਨੇ। ਹੁਣ ਆਪਾਂ ਇੱਕ ਪਲੇਟ ਵਿੱਚ ਇਹਨਾਂ ਨੂੰ ਰੱਖ ਲਾਂਗੇ। ਮਠਿਆਈ ਆਪਣੀ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਈ ਹੈ ਤੇ ਬਹੁਤ ਹੀ ਸੌਫਟ ਹੈ। ਇੱਕਦਮ ਮੂੰਹ ਵਿੱਚ ਘੁਲ ਜਾਣ ਵਾਲੀ ਮਠਿਆਈ ਬਣ ਕੇ ਤਿਆਰ ਹੋਈ ਹੈ। ਤੁਸੀਂ ਵੀ ਇਸ ਮਠਿਆਈ ਨੂੰ ਦੀਵਾਲੀ ਤੇ ਜ਼ਰੂਰ ਟਰਾਈ ਕਰਿਓ। ਧੰਨਵਾਦ।